ਇੱਕ ਪਾਸੇ ਨਸ਼ਾ ਤਸਕਰਾਂ ਉਤੇ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਨਸ਼ਾ ਤਸਕਰਾਂ ਦੇ ਵੱਲੋਂ school ਵੈਨ ਨੂੰ ਟਾਰਗੇਟ ਕੀਤਾ ਗਿਆ। ਟਾਰਗੇਟ ਇਸ ਲਈ ਕਹਿ ਰਿਹਾ ਕਿਉਂਕਿ ਇੱਕ ਵੱਡਾ ਸੜਕ ਹਾਦਸਾ ਹੋਇਆ, ਜਿਸ ਦੇ ਵਿੱਚ ਨਸ਼ਾ ਤਸਕਰਾਂ ਦੇ ਵੱਲੋਂ school ਦੀ bus ਨੂੰ ਜੋ ਹੈ ਠੋਕ ਦਿੱਤਾ ਗਿਆ ਹੈਗਾ। ਅਜਿਹੇ ਦੇ ਵਿੱਚ ਮੌਕੇ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਬੁਰੀ ਤਰੀਕੇ ਦੇ ਨਾਲ ਜੋ ਕਾਰ ਹੈਗੀ ਆ ਤੇ ਨਾਲ ਹੀ ਜੋ ਵੈਨ ਹੈ ਉਹ ਹਾਦਸਾ ਗ੍ਰਸਤ ਹੋਈ ਹੈ, ਨੁਕਸਾਨੀ ਗਈ ਹੈਗੀ ਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਤੇ ਦੱਸਿਆ ਵੀ ਜਾ ਰਿਹਾ ਕਿ school ਵੈਨ ਦੇ ਵਿੱਚ ਬੱਚੇ ਨਿਆਣੇ ਜਿਹੜੇ ਹੈਗੇ ਉਹ ਸਵਾਰ ਸੀ, ਮੌਜੂਦ ਸੀ। ਉਹਨਾਂ ਨੂੰ ਲੈ ਕੇ ਜੋ ਡਰਾਈਵਰ ਹੈ ਟਿਊਸ਼ਨ ਲੈ ਕੇ ਜਾ ਰਿਹਾ ਸੀ। ਜਦੋਂ ਇਹ ਹਾਦਸਾ ਹੋਇਆ ਤਾਂ ਕਾਰ ਦੇ ਵਿੱਚ ਨਸ਼ਾ ਤਸਕਰ ਮੌਜੂਦ ਹੁੰਦਾ ਹੈ, ਜੋ ਕਿ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਚਲਾ ਲਿਆ ਚਲਾ ਰਿਹਾ ਹੁੰਦਾ ਹੈ। ਅਜਿਹੇ ਦੇ ਵਿੱਚ ਉਸ ਦੀ ਜੋ ਗੱਡੀ ਹੈਗੀ ਆ school ਵੈਨ ਦੇ ਨਾਲ ਜਾ ਕੇ ਟਕਰਾ ਜਾਂਦੀ ਹੈ ਤੇ ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਦੋਵੇਂ ਹੀ ਗੱਡੀਆਂ, ਯਾਨੀ ਜੋ school ਵੈਨ ਜਿਸ ਦੇ ਵਿੱਚ ਬੱਚੇ ਸਵਾਰ ਹੁੰਦੇ ਨੇ ਤੇ ਕਾਰ ਜਿਸ ਦੇ ਵਿੱਚ ਨਸ਼ਾ ਤਸਕਰ ਬੈਠਾ ਹੁੰਦਾ ਹੈ, ਦੋਨੋਂ ਹੀ ਗੱਡੀਆਂ ਜੋ ਹੈਗੀਆਂ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ bathinda ਤੋਂ। bathinda ਦੇ ਮਾਡਲ ਟਾਊਨ ਨੇੜੇ ਰਿੰਗ ਰੋਡ ਤੇ ਉਸ ਸਮੇਂ ਸਨਸਨੀ ਫੈਲ ਗਈ ਸੀ ਜਦੋਂ ਇੱਕ ਨਸ਼ਾ ਤਸਕਰ ਦੇ ਵੱਲੋਂ ਤੇਜ਼ ਰਫ਼ਤਾਰ ਕਾਰ ਨਾਲ ਵਿਦਿਆਰਥੀਆਂ ਦੀ ਜੋ ਵੈਨ ਹੈ ਉਸ ਨੂੰ ਟੱਕਰ ਮਾਰ ਦਿੱਤੀ ਗਈ ਤੇ ਮੌਕੇ ਤੋਂ ਸਭ ਤੋਂ ਵੱਡੀ ਗੱਲ ਹੈ ਫਰਾਰ ਵੀ ਹੋ ਗਿਆ। ਇਸ ਹਾਦਸੇ ਦੌਰਾਨ ਜਿੱਥੇ ਵੈਨ ਦੇ ਵਿੱਚ ਸਵਾਰ ਵਿਦਿਆਰਥੀਆਂ ਦਾ ਬਚਾਅ ਰਿਹਾ, ਉੱਥੇ ਹੀ ਦੋਵੇਂ ਵਾਹਨ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਮੌਕੇ ਤੇ ਪਹੁੰਚੀ police ਦੇ ਵੱਲੋਂ ਹਾਦਸਾਗ੍ਰਸਤ ਕਾਰ ਦੇ ਵਿੱਚੋਂ ਭੁੱਕੀ ਚੂਰਾ ਪੋਸਤ ਜੋ ਹੈ ਬਰਾਮਦ ਕੀਤਾ ਗਿਆ। ਹਾਦਸਾਗ੍ਰਸਤ ਵੈਨ ਦੇ ਚਾਲਕ ਜਸਮੇਲ ਸਿੰਘ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਉਸ ਦਾ ਕਹਿਣਾ ਹੈ ਕਿ ਉਹ ਰਾਮਪੁਰਾ ਫੁੱਲ ਤੋਂ ਟਿਊਸ਼ਨ ਪੜਨ ਵਾਲੇ ਵਿਦਿਆਰਥੀਆਂ ਨੂੰ ਬਠਿੰਡੇ ਪੜਨ ਵਾਸਤੇ ਲੈ ਕੇ ਆਉਂਦਾ ਹੈ। ਜਦੋਂ ਉਹ ਰਿੰਗ ਰੋਡ ਤੋਂ ਮਾਡਲ ਟਾਊਨ ਨੂੰ ਮੁੜਨ ਲੱਗਿਆ ਸੀ ਤਾਂ ਇਸ ਦੌਰਾਨ ਤੇਜ਼ ਰਫ਼ਤਾਰ ਸਵਿਫਟ ਡਿਜ਼ਾਇਰ ਕਾਰ ਦੇ ਵੱਲੋਂ ਉਹਨਾਂ ਦੀ ਵੈਨ ਨੂੰ ਟੱਕਰ ਮਾਰ ਦਿੱਤੀ ਗਈ। ਇਸ ਟੱਕਰ ਤੋਂ ਬਾਅਦ ਜਦੋਂ ਉਹਨਾਂ ਦੇ ਵੱਲੋਂ ਵਿਦਿਆਰਥੀਆਂ ਨੂੰ ਵੈਨ ਦੇ ਵਿੱਚੋਂ ਬਾਹਰ ਕੱਢਿਆ ਗਿਆ ਤਾਂ ਇਸ ਦੌਰਾਨ ਕਾਰ ਸਵਾਰ ਮੌਕੇ ਤੋਂ ਮੌਕਾ ਦੇਖਦਿਆਂ ਫਰਾਰ ਹੋ ਗਿਆ। ਪਰ ਮੌਕੇ ਤੇ ਪਹੁੰਚੀ police ਦੇ ਵੱਲੋਂ ਕਾਰ ਦੀ ਡਿੱਗੀ ਜੋ ਹੈ ਉਸ ਦੇ ਵਿੱਚੋਂ ਦੀ ਚੂਰਾ ਪੋਸਤ ਜੋ ਹੈ ਬਰਾਮਦ ਕੀਤਾ। police ਦੇ ਵੱਲੋਂ ਕਾਰ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਹਾਦਸੇ ਦੇ ਵਿੱਚ ਵਿਦਿਆਰਥੀਆਂ ਨੂੰ ਮਾਮੂਲੀ ਚੋਟਾਂ ਆਈਆਂ ਨੇ ਅਤੇ ਉਹਨਾਂ ਦਾ ਇਲਾਜ ਜੋ ਹੈ ਉਹ ਕੀਤਾ ਜਾ ਰਿਹਾ। ਉਧਰ ਇਸ ਘਟਨਾ ਤੋਂ ਬਾਅਦ ਮੌਕੇ ਤੇ ਪਹੁੰਚੀ police ਦੇ ਵੱਲੋਂ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਜੋ ਡਿੱਕੀ ਦੇ ਵਿੱਚੋਂ ਦੀ ਚੂਰਾ ਪੋਸਤ ਜੋ ਹੈ ਬਰਾਮਦ ਕੀਤਾ ਹੈਗਾ। ਅਗਲੀ ਦੀ ਕਾਰਵਾਈ ਜਿਹੜੀ ਆ ਕੀਤੀ ਜਾ ਰਹੀ ਹੈ। ਉੱਥੇ ਡੀਐਸਪੀ ਸਿਟੀ ਟੂ ਸਰਬਜੀਤ ਸਿੰਘ ਜੋ ਨੇ ਬਰਾੜ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਗੱਡੀ ਦੇ ਵਿੱਚੋਂ ਚੂਰਾ ਪੋਸਤ ਬਰਾਮਦ ਹੋਇਆ। police ਦੇ ਵੱਲੋਂ ਅਣਪਛਾਤੇ ਕਾਰ ਚਾਲਕ ਜੋ ਕਿ ਮੌਕੇ ਤੋਂ ਫਰਾਰ ਹੋ ਗਿਆ, ਉਸ ਦੇ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ। ਤਾਂ ਮੌਕੇ ਦੀਆਂ ਤਸਵੀਰਾਂ, ਹਾਦਸਾਗ੍ਰਸਤ ਜੋ ਗੱਡੀ ਹੋਈ ਹੈ, ਵੈਨ ਹੋਈ ਹੈ, ਅਜਿਹੇ ਦੇ ਵਿੱਚ ਵਾਲੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ, ਜਿਸ ਦੇ ਵਿੱਚ ਤੁਸੀਂ ਹਾਲਤ ਦੇਖ ਸਕਦੇ ਹੋ ਕਿ ਗੱਡੀਆਂ ਦੀ ਹਾਲਤ ਕੀ ਹੋਈ ਹੈ, ਵੈਨ ਦੀ ਹਾਲਤ ਕੀ ਹੋਈ ਹੈਗੀ ਆ, ਕਾਰ ਦੀ ਹਾਲਤ ਕੀ ਹੋਈ ਹੈਗੀ ਆ, ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈਗੀ। ਹਾਲਾਂਕਿ ਇਸ ਦੇ ਵਿੱਚ ਜੋ ਵਿਦਿਆਰਥੀ, ਜੋ ਬੱਚੇ ਟਿਊਸ਼ਨ ਪੜ੍ਹਨ ਦੇ ਲਈ ਜਾ ਰਹੇ ਸੀ, ਸਵਾਰ ਸਨ, ਅਜਿਹੇ ਦੇ ਵਿੱਚ ਮੌਕੇ ਤੋਂ ਹੀ ਲੋਕਾਂ ਦੀ ਮਦਦ ਦੇ ਨਾਲ ਬੱਚਿਆਂ ਨੂੰ ਬਾਹਰ ਕੱਢ ਲਿਆ ਗਿਆ, ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜਿਸ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ, ਇਸ ਹਾਦਸੇ ਦੇ ਤਹਿਤ ਮਾਮੂਲੀ ਸੱਟਾਂ ਬੱਚਿਆਂ ਨੂੰ ਜ਼ਰੂਰ ਲੱਗੀਆਂ ਨੇ, ਜਿਨ੍ਹਾਂ ਨੂੰ ਮੁੱਢਲੀ ਇਲਾਜ ਦੇ ਲਈ, ਜਾਂਚ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈਗਾ। ਤਾਂ ਨਸ਼ਾ ਤਸਕਰ ਆਖਰ ਕੌਣ ਹੈਗਾ, ਕਿੱਥੇ ਜਾ ਰਿਹਾ ਸੀ, ਕਿਹੜਾ ਕੰਮ ਕਰਨ ਜਾ ਰਿਹਾ ਸੀ, ਸਪਲਾਈ ਕਰਨ ਜਾ ਰਿਹਾ ਸੀ ਜਾਂ ਆਪਣੇ ਗੁਰਗਿਆਂ ਕੋਲ ਜਾ ਰਿਹਾ ਸੀ, ਤਮਾਮ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਪੰਜਾਬ police, bathinda police ਦੇ ਵੱਲੋਂ ਕੀਤੀ ਜਾ ਰਹੀ ਹੈ, ਕਿਉਂਕਿ ਜੋ ਨਸ਼ਾ ਤਸਕਰ ਹੈ, ਹਾਲਾਂਕਿ ਉਸ ਮੁਤਲਕ ਫਿਲਹਾਲ ਤੱਕ ਜਿਹੜੀ ਜਾਣਕਾਰੀ ਹੈ ਸਾਹਮਣੇ ਨਹੀਂ ਆ ਸਕੀ ਹੈ, ਪਰ ਜਿਹੜਾ ਨਸ਼ਾ ਤਸਕਰ ਜੋ ਕਿ ਗੱਡੀ ਚਲਾ ਰਿਹਾ ਸੀ, ਤੇਜ਼ ਰਫ਼ਤਾਰ ਦੇ ਵਿੱਚ ਚਲਾ ਰਿਹਾ ਸੀ, ਗੱਡੀ ਦੇ ਵਿੱਚੋਂ ਨਸ਼ੀਲੇ ਪਦਾਰਥ ਜੋ ਹੈਗੇ ਆ ਉਹ ਵੀ ਬਰਾਮਦ ਹੋਏ ਨੇ। ਅਜਿਹੇ ਦੇ ਵਿੱਚ ਕਈ ਕਿਆਸਰਾਈਆਂ ਜ਼ਰੂਰ ਲਗਾਈਆਂ ਜਾ ਰਹੀਆਂ ਨੇ, ਪਰ ਹਾਲੇ ਤੱਕ ਇਸ ਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਜਦੋਂ ਤੱਕ ਇਸ ਨੂੰ ਲੈ ਕੇ ਅਧਿਕਾਰਤ ਤੌਰ ਉਤੇ ਬਿਆਨ ਸਾਹਮਣੇ ਨਹੀਂ ਆ ਜਾਂਦਾ police ਹੁਣਾਂ ਦਾ ਕਿ ਆਖਰ ਪੂਰਾ ਮਾਮਲਾ ਕੀ ਸੀ, ਜਿਹੜਾ ਨਸ਼ਾ ਤਸਕਰ ਫਰਾਰ ਹੋਇਆ ਮੌਕੇ ਤੋਂ, ਜੋ school ਵੈਨ ਹੈ ਉਸ ਨੂੰ ਟੱਕਰ ਮਾਰ ਕੇ ਅਜਿਹੇ ਦੇ ਵਿੱਚ ਉਹ ਫਰਾਰ ਕਿੱਥੇ ਹੋਇਆ, ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ, ਕਿਹੜਾ ਕੰਮ ਕਰਦਾ। ਉੱਥੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇੱਕ ਮੁਹਿੰਮ ਜੋ ਹੈਗੀ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਗਈ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਲਗਾਤਾਰ ਹੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਲੋਕਾਂ ਦਾ ਵੀ ਸਹਿਯੋਗ ਪੰਜਾਬ police ਨੂੰ ਪੂਰਾ ਪੂਰਾ ਮਿਲ ਰਿਹਾ ਹੈਗਾ ਆ ਤੇ ਲੋਕਾਂ ਦੇ ਵੱਲੋਂ police ਤੱਕ ਜਾਣਕਾਰੀ ਪਹੁੰਚਾਈ ਜਾ ਰਹੀ ਹੈ ਕਿ ਕਿੱਥੇ ਉਹਨਾਂ ਦੇ ਪਿੰਡ ਦੇ ਵਿੱਚ ਜਾਂ ਉਹਨਾਂ ਦੇ ਨਜ਼ਰ ਦੇ ਵਿੱਚ ਕੋਈ ਵੀ ਅਜਿਹੀ ਖਬਰ ਜਾਂ ਅਜਿਹੇ ਲੋਕ ਸਾਹਮਣੇ ਆ ਰਹੇ ਨੇ ਜੋ ਨਸ਼ਾ ਵੇਚਦੇ ਨੇ, ਖਰੀਦਦੇ ਨੇ ਜਾਂ ਨਸ਼ਾ ਤਸਕਰੀ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਲਿੰਕ ਹੈ ਉਹਨਾਂ ਦਾ, ਤਾਂ ਉਹਨਾਂ ਦੇ ਮੁਤਲਕ ਹਰ ਇੱਕ ਜਾਣਕਾਰੀ ਲੋਕਾਂ ਦੇ ਵੱਲੋਂ, ਆਮ ਜਨਤਾ ਦੇ ਵੱਲੋਂ ਪੰਜਾਬ police ਨੂੰ ਦਿੱਤੀ ਜਾ ਰਹੀ ਹੈ ਤੇ ਪੰਜਾਬ police ਦੇ ਵੱਲੋਂ ਉਸੇ ਦੇ ਤਹਿਤ ਕਾਰਵਾਈ ਵੀ ਕੀਤੀ ਜਾ ਰਹੀ ਹੈ। ਪਰ ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਉਹਨਾਂ ਦੀ ਜਾਣਕਾਰੀ, ਉਹਨਾਂ ਦੀ ਪਹਿਚਾਣ ਨੂੰ ਲੁਕਾਉਂਦਿਆਂ, ਛੁਪਾਉਂਦਿਆਂ ਜੋ ਹੈਗੀ ਆ ਇਹ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਜੋ ਉਹਨਾਂ ਉਤੇ ਕੋਈ ਵੀ ਜੋ ਹੈ ਨੁਕਸਾਨ ਨਾ ਹੋ ਸਕੇ ਉਹਨਾਂ ਦਾ ਜਾਂ ਫਿਰ ਕੋਈ ਉਹਨਾਂ ਨੂੰ ਜਾਨੀ ਨੁਕਸਾਨ ਨਾ ਪਹੁੰਚਾ ਸਕੇ। ਅਜਿਹੇ ਦੇ ਵਿੱਚ ਲਗਾਤਾਰ ਹੀ ਲੋਕਾਂ ਦੇ ਘਰ ਢਾਏ ਜਾ ਰਹੇ ਨੇ, ਉਹਨਾਂ ਦੇ ਘਰ ਢਾਏ ਜਾ ਰਹੇ ਨੇ ਜਿਨ੍ਹਾਂ ਨੇ ਇਲੀਗਲ ਉਸਾਰੀ ਕੀਤੀ ਹੋਈ ਹੈ, ਗੈਰ ਕਾਨੂੰਨੀ ਤਰੀਕੇ ਦੇ ਨਾਲ ਕਬਜ਼ਾ ਕੀਤਾ ਹੋਇਆ, ਕਾਲੇ ਧਨ ਦੇ ਨਾਲ ਜੋ ਹੈ ਘਰ ਬਣਾਇਆ ਹੋਇਆ। ਅਜਿਹੇ ਦੇ ਵਿੱਚ ਲਗਾਤਾਰ ਹੀ ਰੋਜ਼ਾਨਾ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਦੀ ਕਿ ਪੰਜਾਬ police ਦੇ ਵੱਲੋਂ ਲਗਾਤਾਰ action ਕੀਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਪੰਜਾਬ police ਦੇ ਵੱਲੋਂ ਇਹ ਵੀ ਜਾਣਕਾਰੀ ਸਾਡੇ ਤੱਕ ਸਾਂਝੀ ਕੀਤੀ ਗਈ ਹੈਗੀ ਕਿ ਜਿਸ ਤਰੀਕੇ ਦੇ ਨਾਲ ਹੁਣ ਪੰਜਾਬ police ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਦੇਖਦਿਆਂ ਜਿਹੜੇ ਕੁਝ ਨਸ਼ਾ ਤਸਕਰ ਦੇ ਵਿੱਚ ਲਿੰਕ ਅਪ ਹੈਗੇ ਆ, ਉਹ ਆਪਣਾ ਘਰ ਛੱਡ ਕੇ ਫਰਾਰ ਵੀ ਹੋ ਚੁੱਕੇ ਨੇ ਤੇ ਕਈ ਜਿਹੜੇ ਹੈਗੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾ ਕੇ ਲੁਕ ਚੁੱਕੇ ਨੇ ਤਾਂ ਜੋ ਉਹਨਾਂ ਨੂੰ police ਨਾ ਫੜ ਲਵੇ। ਪਰ ਫਿਰ ਵੀ ਪੰਜਾਬ police ਜੋ ਹੈਗੀ ਆ ਉਹ ਮੁਸਤੈਦ ਹੈਗੀ ਆ, ਹਰ ਕਿਤੇ ਕਿਤੇ ਵੀ ਜਿਹੜੇ ਨਸ਼ਾ ਤਸਕਰ ਨੇ ਲੁਕੇ ਹੋਏ ਨੇ ਉਹਨਾਂ ਨੂੰ ਫੜ ਰਹੀ ਹੈ police ਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤਾਂ ਹੁਣ ਤੱਕ ਜੋ ਜਾਣਕਾਰੀ ਸਾਹਮਣੇ ਆਈ ਹੈਗੀ ਆ ਤਾਂ ਇੱਕ ਸੌ ਅੱਠ ਜਿਹੜੇ ਲੋਕ ਨੇ ਨਸ਼ਾ ਤਸਕਰ ਦੇ ਵਿੱਚ ਸ਼ਾਮਲ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਵੱਡੀ ਗੱਲ ਇਹ ਹੈ ਕਿ ਪਚੱਤਰ ਅਜਿਹੇ ਨਸ਼ਾ ਤਸਕਰ ਨੇ ਜਿਨ੍ਹਾਂ ਮੁਤਲਕ ਜੋ ਹੈ ਆਮ ਜਨਤਾ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਆ। ਨੋਨ ਲਿਸਟਡ ਨਸ਼ਾ ਤਸਕਰਾਂ ਨੂੰ ਵੀ ਫੜਿਆ ਜਾ ਰਿਹਾ ਲੋਕਾਂ ਦੇ ਸਹਿਯੋਗ ਦੇ ਨਾਲ। ਅਜਿਹੇ ਦੇ ਵਿੱਚ bathinda ਤੋਂ ਜੋ ਇਸ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਤੁਹਾਡੀ ਸਕਰੀਨ ਤੇ ਨੇ ਕਿ ਕਿਸ ਤਰੀਕੇ ਦੇ ਨਾਲ ਜੋ ਵਿਦਿਆਰਥੀ ਨੇ, ਜੋ school ਵੈਨ ਹੈ ਜਿਸ ਦੇ ਵਿੱਚ ਮਾਸੂਮ ਬੱਚੇ ਜਿਹੜੇ ਨਿਆਣੇ ਸੀਗੇ ਉਹ ਬੈਠੇ ਹੋਏ ਸੀ, ਟਿਊਸ਼ਨ ਲਈ ਜਾ ਰਹੇ ਸੀ, ਅਚਾਨਕ ਹੀ ਤੇਜ਼ ਰਫ਼ਤਾਰ ਕਾਰ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈਗੀ ਹੈ। ਹਾਲਾਂਕਿ ਮੌਕੇ ਤੇ ਚੀਕ ਚਿਹਾੜਾ ਲਾਜ਼ਮੀ ਤੌਰ ਤੇ ਪਿਆ ਹੋਵੇਗਾ ਕਿਉਂਕਿ ਨਿੱਕੇ ਨਿੱਕੇ ਨਿਆਣੇ bus ਦੇ ਵਿੱਚ ਜੋ ਹੈ ਸਵਾਰ ਸੀਗੇ। ਅਜਿਹੇ ਦੇ ਵਿੱਚ ਜਦੋਂ ਇਹ ਹਾਦਸਾ ਵਾਪਰਦਾ ਹੈਗਾ ਤਾਂ ਮੌਕੇ ਤੇ ਹੀ ਜਿਹੜੇ ਲੋਕ ਹੈਗੇ ਆ ਉਹਨਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਬਾਹਰ ਕੱਢਿਆ ਜਾਂਦਾ ਹੈਗਾ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ ਪਰ ਉਹਨਾਂ ਨੂੰ ਮੁੱਢਲੀ ਸਹਾਇਤਾ ਜਿਹੜੀ ਹੈਗੀ ਆ, ਮੁੱਢਲੀ ਜੋ ਇਲਾਜ ਦੇ ਦੌਰਾਨ ਜੋ ਹੈ ਉਹਨਾਂ ਨੂੰ ਛੁੱਟੀ ਵੀ ਦੇ ਦਿੱਤੀ ਗਈ ਹੈ। ਤਾਂ ਸਰਬਜੀਤ ਸਿੰਘ ਬਰਾੜ ਜੋ ਕਿ ਡੀਐਸਪੀ ਨੇ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਉੱਤੇ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਉਹਨਾਂ ਕੋਲ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ ਤੇ ਕੀ ਕੁਝ ਖੁਲਾਸੇ ਜੋ ਹੈ ਇਸ ਦੇ ਵਿੱਚ ਹੋਏ ਨੇ, ਇਸ ਮਾਮਲੇ ਦੇ ਵਿੱਚ ਸੁਣਦੇ ਹਾਂ।
ਥਾਣਾ ਕੈਂਟ ਵਿਖੇ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਹਰਿਆਣਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਹੈ ਤੇ ਇੱਕ ਟੈਂਪੂ ਟਰੈਵਲਰ ਟਾਈਪ ਸੀਗਾ, ਜਿਹਦੇ ਵਿੱਚ ਕੁਝ ਬੱਚੇ ਸੀਗੇ, ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ। ਜਦੋਂ ਮੌਕੇ ਤੇ police ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਅਹ, ਜਦੋਂ ਤੱਕ police ਪਾਰਟੀ ਪਹੁੰਚੀ, ਜਿਹੜਾ ਉਹ ਡਿਜ਼ਾਇਰ ਗੱਡੀ ਦਾ ਡਰਾਈਵਰ ਸੀਗਾ ਉਹਦਾ ਮੌਕਾ ਤੋਂ ਭੱਜ ਗਿਆ ਸੀਗਾ। ਬਟ ਜਦੋਂ ਗੱਡੀ ਚੈੱਕ ਕੀਤੀ ਗਈ ਤਾਂ ਉਹਦੇ ਵਿੱਚ ਕੁਝ ਭੁੱਕੀ, ਚੋਰਾ ਪੋਸਤ ਵਗੈਰਾ ਮਿਲਿਆ ਹੈਗਾ। ਤਾਂ ਉਸ ਤੇ ਹੁਣ ਕਾਰਵਾਈ ਕਰਦੇ ਹੋਏ ਥਾਣਾ ਕੈਂਟ ਵਿਖੇ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ। ਮੁਕੱਦਮਾ ਦਰਜ ਕਰਕੇ ਅਸੀਂ ਜਿਹੜਾ ਟੈਂਪੂ ਟਰੈਵਲਰ ਸੀ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਦਰਜ ਕਰ ਰਹੇ ਹਾਂ। ਕਰਕੇ ਅਸੀਂ ਅੱਗੇ ਤਫਤੀਸ਼ ਦੌਰਾਨ ਜਿਹੜਾ ਵੀ ਸਵਿਫਟ ਡਿਜ਼ਾਇਰ ਗੱਡੀ ਦਾ ਡਰਾਈਵਰ ਕੌਣ ਸੀ, ਮਾਲਕ ਕੌਣ ਸੀ, ਆਇਡੈਂਟੀਫਾਈ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ। ਇਹ ਨਾ ਸਵਿਫਟ ਡਿਜ਼ਾਇਰ ਦਾ ਤਾਂ ਹਜੇ ਨਹੀਂ ਪਤਾ ਲੱਗਿਆ ਕਿਉਂਕਿ ਡਰਾਈਵਰ ਮੌਕੇ ਤੋਂ ਭੱਜ ਗਿਆ ਸੀ, ਬਟ ਜੋ ਪ੍ਰੀਲਿਮਿਨਰੀ ਪਤਾ ਲੱਗਿਆ ਜਾਂ ਦੱਸ ਰਹੇ ਸੀ ਵੀ ਉਹ ਇੱਕ ਡਰਾਈਵਰ ਸੀਗਾ ਤੇ ਬਟ ਜਿਹੜਾ ਦੂਜਾ ਟੈਂਪੂ ਵੈਂਗਰ ਸੀ, ਜੋ ਟੈਂਪੂ ਟਰੈਵਲਰ ਟਾਈਪ ਸੀਗਾ, ਉਹਦੇ ਵਿੱਚ ਵੀ ਅੱਠ ਦਸ ਬੱਚੇ ਸੀਗੇ। ਉਹ ਬੇਸਿਕਲੀ ਇੱਕ ਅ, ਰਾਮਪੁਰੇ ਦਾ ਬੰਦਾ ਸੀਗਾ ਜਸਮੇਲ ਸਿੰਘ, ਜੋ ਕਿ ਇਹ ਬ- ਟਿਊਸ਼ਨਾਂ ਦੇ ਬੱਚੇ ਆਉਂਦੇ ਆ ਤਾਂ ਵੱਖ-ਵੱਖ ਥਾਵਾਂ ਤੋਂ ਇਕੱਠੇ ਕਰਕੇ ਟਿਊਸ਼ਨਾਂ ਤੇ ਛੱਡਣ ਵਗੈਰਾ ਆਉਂਦਾ ਸੀਗਾ। ਬਟ ਬੱਚੇ ਸਾਰੇ ਠੀਕ ਨੇ ਜੀ, ਕੋਈ ਮਾਈਨਰ ਇੰਜਰੀ ਇੱਕ ਅੱਧੇ ਬੱਚੇ ਤੇ ਹੈ, ਬਟ ਓਵਰਆਲ ਬੱਚੇ ਸਾਰੇ ਠੀਕ ਨੇ ਜੀ। ਥਾਣਾ ਕੈਂਟ ਵਿੱਚ ਇਨਫੋਰਮੇਸ਼ਨ ਆਈ ਸੀਗੀ ਇੱਕ ਸਵਿਫਟ ਡਿਜ਼ਾਇਰ ਗੱਡੀ ਦਾ ਤੇ ਹਰਿਆਣਾ ਨੰਬਰ ਸਵਿਫਟ ਡਿਜ਼ਾਇਰ ਗੱਡੀ ਆ ਤੇ ਇੱਕ ਟੈਂਪੂ ਟਰੈਵਲਰ ਟਾਈਪ ਸੀਗਾ, ਜਿਹਦੇ ਵਿੱਚ ਕੁਝ ਬੱਚੇ ਸੀਗੇ, ਇਹਨਾਂ ਦਾ ਆਪਸੀ ਐਕਸੀਡੈਂਟ ਹੋਇਆ ਸੀਗਾ। ਜਦੋਂ ਮੌਕੇ ਤੇ police ਪਾਰਟੀ ਉੱਥੇ ਪਹੁੰਚੀ ਤਾਂ ਜਦੋਂ ਅਹ, ਜਦੋਂ ਤੱਕ police ਪਾਰਟੀ